ਅੱਜ CITYWELFARECLUBDERABABANANAK ਵੱਲੋਂ ਜਿਹੜਾ ਰਸਦ ਪਹੁੰਚਾਈ ਗਈ ਹੈ ਔਰ ਇੱਕ ਬੇਨਤੀ ਸੁਣੀ ਸੀ ਕਿ ਉਹਨਾਂ ਨੇ ਹੁਕਮ ਕੀਤਾ ਕਿ ਉੱਥੋਂ ਉੱਥੋਂ ਤੱਕ ਪਹੁੰਚਾਓ ਜਿੱਥੇ ਅੱਜ ਤੱਕ ਕੋਈ ਨਹੀਂ ਪਹੁੰਚਿਆ। ਸੋ ਸਾਡੇ ਵੀਰ ਨੇ ਬਹੁਤ ਮਦਦ ਕੀਤੀ ਸਾਡੀ। ਆਪਾਂ ਉਹਨਾਂ ਪਿੰਡਾਂ 'ਚ ਹੋ ਕੇ ਆਏ ਹਾਂ ਜਿੱਥੇ ਅਜੇ ਟਰਾਲੀਆਂ, ਕਿਉਂਕਿ ਉੱਪਰ ਦੀਆਂ ਟਰਾਲੀਆਂ ਜਿਹੜੇ ਦੂਰੋਂ ਆਉਂਦੀਆਂ ਨੇ ਉਹਨਾਂ ਨੂੰ ਰੋਡ ਦਾ ਨਹੀਂ ਪਤਾ ਤੇ ਲੋਕਲ ਬੰਦਾ ਉਹਨਾਂ ਨੂੰ ਜਾਣਕਾਰੀ ਦੇ ਸਕਦਾ। ਸੋ CITYWELFARECLUBDERABABANANAK ਉੱਥੇ ਪਹੁੰਚਿਆ। ਸੋ ਮੈਂ ਪ੍ਰਧਾਨ ਜੀ ਨੂੰ ਕਹਾਂਗਾ ਕਿ ਸਾਡੇ ਨਾਲ ਸੀਨੀਅਰ ਡਾਕਟਰ ਅਸ਼ੋਕ ਸੋਨੀ ਜੀ, ਬੋਬੀ ਜੀ, ਕਾਕੇ, ਹਾਂਜੀ, ਅਵਸਤੀ ਜੀ, ਔਰ ਡਰਾਈਵਰ ਵੀਰ ਦਾ ਚਿਹਰਾ ਬਾਅਦ ਚ ਵਿਖਾ ਦਾਂਗੇ। ਸੋ ਗੋਰਾ ਭਾਜੀ ਜਿਹੜੇ ਟਰੈਕਟਰ ਲੈ ਕੇ ਆਏ ਨੇ ਖੁਸ਼ਹਾਲਪੁਰ ਦੇ ਵੀਰ, ਟਰਾਲੀ ਸਾਡੀ ਘਣੀਏ ਤੋਂ ਏਕਵੀਰ ਸਿੰਘ ਹੁਣਾਂ ਦੀ। ਸੋ ਹੁਣ ਹਾਂਡਾ ਜੀ ਦੱਸੋ ਕੀ ਕਹਿਣਾ ਚਾਹੋਗੇ? ਸਿਟੀ ਵੈਲਫੇਅਰ ਦੇ ਕਲੱਬ ਦੇ ਪ੍ਰਧਾਨ ਰਜੇਸ਼ ਹਾਂਡਾ ਜੀ।
ਕੁਝ ਦਿਨ ਪਹਿਲਾਂ ਡੇਰਾ ਬਾਬਾ ਨਾਨਕ ਦੇ ਆਸ-ਪਾਸ ਦੇ ਪਿੰਡਾਂ ਵਿੱਚ ਬਹੁਤ ਭਿਆਨਕ ਹੜ੍ਹ ਆਇਆ ਤੇ ਸਾਡੇ ਲਾਗੇ ਚਾਗੇ ਡੇਰਾ ਬਾਬਾ ਨਾਨਕ ਦੇ ਪਿੰਡਾਂ ਦੇ ਜਿਹੜੇ ਸਾਡੇ ਵੀਰ, ਉਹ ਕਾਫੀ ਦਿਨ ਪਿੰਡਾਂ ਦੇ ਪਾਣੀ 'ਚ ਕਾਫੀ ਕਾਫੀ ਫੁੱਟ ਘਿਰੇ ਰਹੇ ਆ। ਸਾਡੇ ਚੇਅਰਮੈਨ ਸਾਹਿਬ, ਐਸਡੀਐਮ ਸਾਹਿਬ ਸ੍ਰੀ ਅਦਿੱਤਿਆ ਸ਼ਰਮਾ ਜੀ ਆਈਏਐਸ, ਉਹ ਸਿਟੀ ਵੈਲਫੇਅਰ ਕਲੱਬ ਦੇ ਚੇਅਰਮੈਨ ਹਨ। ਉਹਨਾਂ ਦੀ ਰਹਿਨੁਮਾਈ ਹੇਠ ਅੱਜ CITYWELFARECLUBDERABABANANAK ਤੋਂ ਪੱਖੋਕੇ, ਸਾਧਾਂ ਵਾਲੀ, ਰੱਤਾ, ਅਬਦਾਲ, ਖੁਸ਼ਹਾਲਪੁਰ, ਇਹੋ ਇਹੋ ਜਿਹੇ ਪਿੰਡਾਂ ਵਿੱਚ ਗਏ ਜਿੱਥੇ ਹੁਣ ਤੱਕ ਕੋਈ ਵੀ ਰਾਹਤ ਸਮੱਗਰੀ ਨਹੀਂ ਪਹੁੰਚ ਸਕੀ। ਅੱਜ ਪਿੰਡਾਂ ਦੇ ਲੋਕਾਂ ਨੂੰ ਰਾਹਤ ਸਮੱਗਰੀ ਪਹੁੰਚਾਈ ਆ ਅਤੇ ਉਹਨਾਂ ਨੂੰ ਕਲੱਬ ਵੱਲੋਂ ਫਰੂਟ ਵੀ ਪਹੁੰਚਾਇਆ ਹੈ।
ਠੀਕ ਹੈ ਜੀ, ਧੰਨਵਾਦ ਜੀ। ਸੋ ਅਸੀਂ ਅਬਦਾਲ ਦੇ ਵੀਰਾਂ ਨਾਲ ਗੱਲ ਕੀਤੀ ਸੀ, ਕਹਿੰਦੇ ਸੀ ਰੋਡ ਪਹਿਲੋਂ ਜ਼ਿਆਦਾ ਪਾਣੀ ਸੀ ਤੇ ਟਰਾਲੀ ਇੱਕ ਆਈ ਤੇ ਫਸ ਗਈ। ਖਿਲਾਰੋ ਆ ਮੇਰਾ ਵੀਰ, ਖਿਲਾਰਿਓ ਖਿਲਾਰਿਓ ਜੀ, ਬਾਪੂ ਜੀ ਕਹਿ ਰਹੇ ਨੇ
ਰੋਕੇ ਰੋਕੇ
ਰੋਕ ਕੇ ਲਾਗੇ ਕਰ ਦਿਓ। ਸਿਲੰਡਰ ਮੇਰਾ ਵੀਰ ਲੈ ਕੇ ਆਇਆ। ਖਿਲਾਰ ਖਿਲਾਰ, ਇੱਕ ਸੈਕਿੰਡ, ਇੱਕ ਸੈਕਿੰਡ।
ਰੋਕੇ ਰੋਕੇ ਰੋਕੇ, ਜਾ ਦੇ ਦਿਓ ਕੇਲੇ।
ਪਾਣੀ ਦੀ ਬੋਤਲਾਂ ਵੀ ਦਿਓ।
ਦਿਓ ਜੀ ਬੋਤਲ, ਪਾਣੀ ਲੈਣਾ ਜੇ?
ਲਾ ਦੋ ਦੋ ਕੇਲੇ ਦੋ ਫੜਾਓ ਹੋਰ।
ਕੇਲੇ ਹੋਰ ਦੇ ਦਿਓ।
ਆ ਲਓ ਬਾਪੂ ਜੀ, ਆ ਲਓ, ਆ ਲਓ ਜੀ।
ਖਿਲਾਰਿਓ ਖਿਲਾਰਿਓ।
ਖਿਲਾਰੀ ਖਿਲਾਰੀ। ਸੋ ਡੰਗਰ ਵੀ ਇਹਨਾਂ ਨੂੰ ਚਾਰੇ ਦੀ ਵੀ ਲੋੜ ਹੈ। ਇੱਥੇ ਦੇਖੋ ਨਾ ਕੋਈ ਪੱਠਾ ਬਚਿਆ ਤੇ ਨਾ ਕੋਈ ਫਸਲ। ਸੋ ਠੀਕ ਆ ਜੀ।